ਸਤਿ ਸ਼੍ਰੀ ਅਕਾਲ ਜੀ, NewsAsiaPunjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੇਰੇ ਨਾਲ ਰਵਿੰਦਰ ਸੇਨ ਜੀ ਨੇ ਤੇ ਅਸੀਂ ਸ਼ੁਰੂ ਕਰਨ ਲੱਗੇ ਹਾਂ ਇੱਕ ਨਵੀਂ ਵਿਚਾਰ ਚਰਚਾ। ਤੇ ਅੱਜ ਦੀ ਇਸ ਵਿਚਾਰ ਚਰਚਾ ਦੇ ਵਿੱਚ ਮੈਨੂੰ ਬੜੀ ਹੈਰਾਨੀ ਹੋਈ ਜਦੋਂ ਰਵਿੰਦਰ ਸੇਨ ਜੀ ਨੇ ਕਿਹਾ ਵੀ ਚਾਵਲ ਖਾ ਕੇ ਵੀ ਬੰਦਾ ਪਤਲਾ ਹੋ ਸਕਦਾ। ਤੇ ਚਾਵਲ ਕਿੱਦਾਂ ਦੇ ਚਾਵਲ, ਕਿਹੜੇ ਚਾਵਲ ਜਿਹੜੇ ਖਾ ਕੇ ਬੰਦਾ ਪਤਲਾ ਹੋ ਸਕਦਾ ਹੈ ਤੇ ਚਾਵਲ ਜਿਹੜੇ ਨੇ ਉਹਦੇ ਨਾਲ ਕਿਹੜੇ-ਕਿਹੜੇ ਬੈਨੀਫਿਟਸ ਹੋਣਗੇ, ਕਿੱਦਾਂ ਕਿੱਦਾਂ ਸਰੀਰ ਨੂੰ ਫਾਇਦਾ ਪਹੁੰਚੇਗਾ, ਆਪਾਂ ਰਵਿੰਦਰ ਸਿੰਘ ਜੀ ਤੋਂ ਜਾਣਦੇ ਹਾਂ। ਰਵਿੰਦਰ ਜੀ, ਤੁਹਾਡਾ NewsAsiaPunjabi ਤੇ ਬਹੁਤ-ਬਹੁਤ ਸਵਾਗਤ ਹੈ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਵੀ। ਰਵਿੰਦਰ ਜੀ, ਚਾਵਲ, ਰਾਈਸ ਜਿਹਦੇ ਬਾਰੇ ਕਿਹਾ ਜਾਂਦਾ ਹੈ ਕਿ ਸਟਾਰਚ ਹੈ, ਇਹ ਤਾਂ ਬਾਡੀ ਦੇ ਵਿੱਚ ਜਾਂਦੇ ਸਾਰ ਮਿੱਠੇ 'ਚ ਕਨਵਰਟ ਹੋ ਜਾਂਦਾ ਹੈ, ਗਲੂਕੋਜ਼ ਦੇ ਵਿੱਚ ਕਨਵਰਟ ਹੋ ਜਾਂਦਾ ਹੈ ਤੇ ਇਹ ਆਪਣੇ ਆਪ ਦੇ ਵਿੱਚ ਰਿਚ ਆਫ ਕਾਰਬੋਹਾਈਡਰੇਟਸ ਸਟਾਰਚ ਦੇ ਵਿੱਚ ਹੁੰਦਾ ਹੈ। ਤੇ ਪਰ ਇਹਦੇ ਬਾਵਜੂਦ ਵੀ ਤੁਸੀਂ ਕਹਿ ਰਹੇ ਹੋ ਵੀ ਬੰਦਾ ਪਤਲਾ ਹੋ ਸਕਦਾ।
ਜੀ। ਕੱਲਾ ਪਤਲਾ ਨਹੀਂ ਜੀ, ਜਿਹੜੇ ਚੌਲ ਮੈਂ ਦੱਸੂਗਾ ਉਹ ਖਾ ਕੇ ਪਤਲੇ ਤਾਂ ਹੋਵੋਗੇ, ਤੰਦਰੁਸਤ ਵੀ ਹੋਵੋਗੇ। ਜੇ ਪਤਲੇ ਹੋ ਤਾਂ ਤੰਦਰੁਸਤ ਹੋਵੋਗੇ, ਜੇ ਭਾਰੇ ਹੋ ਤਾਂ ਤੰਦਰੁਸਤ ਤੇ ਪਤਲੇ ਦੋਨੋਂ ਹੋਵੋਗੇ। ਦੂਜੀ ਗੱਲ, ਅੱਜ ਕੱਲ੍ਹ ਦੇ ਟਾਈਮ 'ਚ ਸਰਦੀਆਂ 'ਚ ਇਹ ਚਾਵਲ ਮੇਰੇ ਹਿਸਾਬ ਨਾਲ 12, 13 ਜਾਂ 14, 15 ਰੁਪਏ ਕਿੱਲੋ ਮਿਲ ਜਾਏਗਾ ਤੁਹਾਨੂੰ। ਮਗਰ ਇਹ ਬਣੇਗਾ ਘਰੇ ਤੇ ਇਹ ਲਿਵਰ ਨੂੰ ਤੰਦਰੁਸਤ ਕਰੇਗਾ, ਇਹ ਫੀਮੇਲ ਹਾਰਮੋਨ ਨੂੰ ਹੈਲਪ ਕਰੇਗਾ, ਇਹ ਮਰਦਾਨਾ ਤਾਕਤ, ਕਿਉਂਕਿ ਲਿਵਰ ਸਾਫ਼ ਹੋ ਕੇ ਮਰਦਾਨਾ ਤਾਕਤ ਵੀ ਆਉਂਦੀ ਹੈ, ਉਹਨੂੰ ਠੀਕ ਕਰੇਗਾ ਤੇ ਬਹੁਤ ਸਾਰੀ ਬਿਮਾਰੀਆਂ 'ਚ ਵਿਟਾਮਿਨ A, E ਵੀ ਦੇਗਾ ਤਾਂ ਕਿ ਬਹੁਤ ਹੈਲਪ ਕਰੇਗਾ। ਬਸ ਇਹ ਚਾਵਲ ਸਾਡੇ ਤਰੀਕੇ ਦਾ ਚਾਵਲ ਹੈ।
ਕਿਆ ਬਾਤ ਹੈ। ਤੇ ਵਿਟਾਮਿਨ A, E ਕਾਫੀ ਕੁਝ ਦੇਗਾ।
ਹਾਂਜੀ।
ਤੇ ਫਿਰ ਦੱਸੋ ਜੀ, ਕਿਹੜੇ ਕਿਹੜੇ ਚਾਵਲ ਨੇ ਤੇ ਕਿੱਦਾਂ ਬੈਨੀਫਿਟ ਦਿੰਦੇ ਨੇ?
ਕੁਲਵੰਤ ਜੀ, ਪਹਿਲੀ ਗੱਲ, ਚੌਲ ਖਾਣਾ ਸਵਾਦ ਕਿਉਂ ਲੱਗਦਾ? ਜਿਹੜਾ ਚੌਲ 'ਚ ਸਟਾਰਚ ਹੁੰਦਾ ਨਾ, ਉਹਦੇ 'ਚ ਇੱਕ ਸਟਿੱਕੀਨੈਸ ਹੁੰਦੀ ਹੈ, ਉਹਦਾ ਟੈਕਸਚਰ ਕਹਿੰਦੇ ਉਹਨੂੰ, ਟੈਕਸਚਰ ਜਿਵੇਂ ਉਹਦੀ ਇੱਕ ਫੀਲ ਹੈ, ਉਹ ਬਹੁਤ ਸਵਾਦ ਲੱਗਦੀ ਹੈ। ਕਈ ਲੋਕਾਂ ਨੂੰ ਆਪਣੇ ਨਾਰਥ ਤਾਂ ਵੈਸੇ ਘੱਟ ਹੈ, ਕਈ ਲੋਕਾਂ ਨੂੰ ਅਗਰ ਦਿਨ 'ਚ ਇੱਕ ਵਾਰੀ ਚੌਲ ਨਹੀਂ ਖਾਂਦੇ, ਉਹਨਾਂ ਨੂੰ ਐਂ ਲੱਗਦਾ ਉਹਨਾਂ ਨੇ ਅੱਜ ਦਿਨ 'ਚ ਪ੍ਰੋਪਰ ਖਾਣਾ ਨਹੀਂ ਖਾਇਆ। ਮਗਰ ਇਹ ਬਿਮਾਰੀ ਹੋਰ ਹੈ, ਕਿਉਂਕਿ ਚੌਲਾਂ ਦਾ ਜਿਹੜਾ ਟੈਕਸਚਰ ਦਾ ਪਸੰਦ ਹੈ, ਉਹਦੇ ਪਿੱਛੇ ਇੱਕ ਡੀਪਰ ਰੂਟ ਕਾਜ਼ ਹੈ। ਜਿਹੜੇ ਲੋਕਾਂ ਨੂੰ ਚੌਲ ਬਹੁਤ ਪਸੰਦ ਨੇ ਜਾਂ ਪਾਸਤਾ ਜਾਂ ਮੈਦਾ ਬਹੁਤ ਪਸੰਦ ਹੈ, ਉਹਨਾਂ ਨੂੰ ਇੱਕ ਪ੍ਰੋਬਲਮ ਹੈ, ਉਹਨਾਂ ਦਾ ਥਾਇਰਾਇਡ ਸਲੋ ਹੋਇਆ ਹੁੰਦਾ, ਉਹਨਾਂ ਨੂੰ ਸਪੈਸ਼ਲੀ ਚਾਵਲ ਦੀ ਕ੍ਰੇਵਿੰਗ ਹੁੰਦੀ ਹੈ। ਮਗਰ ਮੈਂ ਇੱਕ ਇਹੋ ਜਿਹਾ ਚਾਵਲ ਇਹੀ ਚੀਜ਼ ਦੱਸੂਗਾ ਜਿਹਦੇ ਨਾਲ ਪ੍ਰੋਬਲਮ ਸੋਲਵ ਹੋਏਗੀ, ਜਿਹਦੇ ਨਾਲ ਤੁਸੀਂ ਤੰਦਰੁਸਤ ਹੋਵੋਗੇ ਤੇ ਪ੍ਰੋਬਲਮ ਭੱਜੇਗੀ। ਜਿਹੜਾ ਚਾਵਲ ਆਪਾਂ ਬਣਾਉਣਾ ਦੱਸਾਂਗੇ, ਜਿਹੜੇ ਚੌਲ ਆਪਾਂ ਦੱਸਾਂਗੇ, ਉਹਦੇ ਚ ਵਿਟਾਮਿਨ B1 ਹੈ, ਥਾਇਆਮਿਨ ਹੈ, ਉਹਦੇ ਚ ਵਿਟਾਮਿਨ B2 ਹੈ, B3 ਹੈ, B5 ਹੈ, B6 ਤੇ B9 ਜਿਹੜਾ ਕਿ ਫੋਲੇਟ ਹੈ ਉਹ ਹੈ। ਉਹਦੇ ਵਿੱਚ ਵਿਟਾਮਿਨ E, C ਤੇ K1, K1 ਹੁੰਦਾ ਜਿਹੜਾ ਕਲੌਟ ਕਰਦਾ ਹੈ।
ਖੂਨ ਵਹਿਣ ਤੋਂ ਰੋਕਦਾ। ਇਹਦੇ ਵਿੱਚ ਇੱਕ ਬਹੁਤ ਸੋਹਣਾ ਮਿਨਰਲ ਹੈ ਮੈਗਨੀਜ਼। ਤੇ ਸਭ ਤੋਂ ਹਾਸੇ ਵਾਲੀ ਗੱਲ, ਚੌਲਾਂ 'ਚ ਜਿਹੜੇ ਤੁਸੀਂ ਚੌਲ ਸੋਚਦੇ ਹੋ ਉਸ 'ਚ 80-90 ਗ੍ਰਾਮ ਕਾਰਬੋਹਾਈਡਰੇਟ ਹੁੰਦਾ ਹੈ, ਇਸ ਦੇ ਵਿੱਚ 1.2 ਗ੍ਰਾਮ ਕਾਰਬੋਹਾਈਡਰੇਟ ਹੈ, ਸਿਰਫ 1.2 ਨੈਟ ਕਹਿੰਦੇ ਨੂੰ। ਹੁਣ ਇਹ ਚੌਲ ਕਿਵੇਂ ਬਣੇਗਾ, ਉਹਦੀ ਹਾਸੇ ਵਾਲੀ ਗੱਲ ਹੈ, ਇਹ ਚੌਲ ਬਣੇਗਾ ਗੋਭੀ ਤੋਂ। ਜੀ ਹਾਂ, ਕੌਲੀਫਲਾਵਰ ਤੋਂ ਬਣੇਗਾ ਰਾਈਸ। ਬੜੇ ਲੋਕਾਂ ਨੇ ਮੇਰੇ ਤੋਂ ਰੈਸਪੀ ਵੀ ਮੰਗੀ ਸੀ, ਆਪਾਂ ਤੁਹਾਨੂੰ ਬਣਾਉਣੇ ਸਿਖਾਵਾਂਗੇ। ਇਹਦਾ ਪ੍ਰੀਪਰੇਸ਼ਨ ਟਾਈਮ ਕੁਲਵੰਤ ਜੀ, ਪ੍ਰੈਪਰੇਸ਼ਨ ਟਾਈਮ ਸਮਝਦੇ, ਬਣਾਉਣ ਦਾ ਟਾਈਮ 2 ਤੋਂ 2.5 ਮਿੰਟ ਜੇ ਤੁਹਾਡੇ ਘਰ ਫੂਡ ਪ੍ਰੋਸੈਸਰ ਹੈ। ਜੇ ਫੂਡ ਪ੍ਰੋਸੈਸਰ ਨਹੀਂ ਹੈ, 5 ਤੋਂ 6 ਮਿੰਟ ਪ੍ਰੈਪਰੇਸ਼ਨ ਟਾਈਮ। ਤਾਂ ਜੀ ਹੁਣ ਜਿਹਨੂੰ ਆਪਾਂ ਕਹਿੰਦੇ ਗੋਭੀ, ਅੱਜ ਦੇ ਟਾਈਮ ਤੇ ਬਹੁਤ ਵਧੀਆ ਸਾਫ਼ ਸੁਥਰੀ ਗੋਭੀ ਮਿਲ ਰਹੀ ਹੈ। ਹਾਂ, ਜੇ ਤੁਹਾਨੂੰ ਸ਼ੱਕ ਹੈ ਤੁਹਾਡੀ ਗੋਭੀ ਆਰਗੈਨਿਕ ਨਹੀਂ ਹੈ, ਉਹਨੂੰ ਥੋੜਾ ਜਿਹਾ ਮੈਂ ਦੱਸਦਾ ਹੁੰਦਾ ਕਿ ਇੱਕ ਬਾਲਟੀ 'ਚ ਉਹ ਘੋਲੋ ਥੋੜਾ ਜਿਹਾ ਐਪਲ ਸਾਈਡਰ ਵਿਨੇਗਰ, ਉਹਨੂੰ ਉਸ 'ਚ ਭਿਓ ਦਿਓ, ਪਾਣੀ 'ਚ ਐਪਲ ਸਾਈਡਰ ਭਿਓ ਕੇ ਉਹਨੂੰ ਉਸ 'ਚ ਭਿਓ ਦਿਓ ਤੇ ਉਹਨੂੰ ਸੁਕਾ ਲਓ। ਫਿਰ ਉਸ 'ਚੋਂ ਜਿਹੜਾ ਐਪਲ ਸਾਈਡਰ ਨਾਲ ਉੱਪਰਲਾ ਪੈਸਟੀਸਾਈਡ ਹੈ ਉਤਰ ਜਾਂਦਾ। ਹੁਣ ਜਿਹੜੀ ਗੋਭੀ ਬਚ ਗਈ, ਹੁਣ ਆਪਾਂ ਸਿੱਧਾ ਦੱਸ ਰਹੇ ਕਿ ਬਣਾਉਣੀ ਕਿਵੇਂ। ਤੁਹਾਨੇ ਉਹਨੂੰ ਸੈਂਟਰ 'ਚੋਂ ਕੱਟਣਾ, ਉਹਦਾ ਟੰਡਲ ਜਿਹੜਾ ਥੋੜਾ ਟੰਡਲ ਹੁੰਦਾ ਉਹਨੂੰ ਕੱਟ ਦੇਣਾ ਤੇ ਹਰੇ ਪੱਤੇ ਵੱਢ ਦੇਣੇ ਆ। ਟੰਡਲ ਹੁੰਦੇ ਸਟੈਮ ਤੇ ਹਰੇ ਪੱਤੇ ਜਿਹੜੇ ਉਹਦੇ ਨਾ ਪੱਤੇ, ਕਈ ਲੋਕ ਹਿੰਦੀ 'ਚ ਦੇਖਦੇ ਨੇ ਬੜਾ ਟੰਡਲ ਵਰਡ ਉਹਨਾਂ ਨੂੰ ਸਮਝ ਨਹੀਂ ਆਉਂਦਾ। ਹੁਣ ਜੀ ਜਿਹੜੀ ਬਚ ਗਈ ਗੋਭੀ, ਇਹਦੇ ਮੋਟੇ-ਮੋਟੇ ਡੱਕਰੇ ਕਰ ਲੈਣੇ, ਪੰਜਾਬੀ 'ਚ ਡੱਕਰੇ ਕਹਿੰਦੇ, that means ਮੋਟੇ-ਮੋਟੇ ਪੀਸ। ਇਹਨੂੰ ਤੁਸੀਂ ਫੂਡ ਪ੍ਰੋਸੈਸਰ 'ਚ ਪਾਣਾ। ਕੁਲਵੰਤ ਜੀ, ਫੂਡ ਪ੍ਰੋਸੈਸਰ 'ਚ ਇੱਕ ਪਲਸੇਟਿੰਗ ਹੁੰਦੀ ਹੈ, 3 ਸਕਿੰਟ ਦੀ ਪਲਸ, ਘਰ ਘਰ ਘਰ, ਕਿਉਂਕਿ ਅਗਰ ਇੱਕਦਮ ਘੁੰਮ ਜਾਏਗੀ ਫਿਰ ਉਹਦਾ ਮਲੀਦਾ ਬਣ ਜਾਊਗਾ। ਆਪਾਂ ਨੇ 3 ਸਕਿੰਟ ਦੀ ਪਲਸ ਲਾਣੀ ਹੈ ਤੇ ਵਿਦਇਨ 10 ਕੁ ਵਾਰੀ ਕਰਨਾ ਪੈਣਾ, ਤੁਹਾਡੇ ਗੋਭੀ ਦੇ ਰਾਈਸ ਤਿਆਰ। ਇਹ ਬਿਲਕੁਲ ਰਾਈਸ ਬਣ ਗਏ ਤੇ ਇਹਦਾ ਟੈਕਸਚਰ ਆਲਮੋਸਟ ਟੇਸਟ ਨਾਟ 100% ਕਹਿ ਸਕਦੇ, ਉਹਦੇ ਵਰਗਾ ਹੁੰਦਾ, ਚੌਲਾਂ ਵਰਗਾ। ਹੁਣ ਲੈਟਸ ਸੇ ਤੁਹਾਡੇ ਘਰੇ ਮਿਕਸੀ, ਸੌਰੀ ਆ ਨਹੀਂ ਹੈਗਾ ਫੂਡ ਪ੍ਰੋਸੈਸਰ। ਦੂਜਾ ਤਰੀਕਾ ਕੀ ਹੈ, ਤੁਸੀਂ ਮੋਟੇ-ਮੋਟੇ ਪੀਸ ਲੰਬੇ-ਲੰਬੇ ਕੱਟ ਕੇ ਨਾ ਉਹਨੂੰ ਕੱਦੂਕਸ ਕਰ ਲੈਣਾ, ਵੱਡੇ ਵਾਲੇ ਕੱਦੂਕਸ ਨਾਲ। ਜਿਹੜੇ ਪੀਸ ਬਚ ਗਏ ਉਹਨੂੰ ਆਪਣੇ ਬਲੈਂਡਰ 'ਚ, ਮਿਕਸੀ ਦਾ ਬਲੈਂਡਰ ਨਹੀਂ ਹੁੰਦਾ, ਉਹਦੇ ਛੋਟੇ-ਛੋਟੇ ਪੀਸ ਕਰਕੇ ਮਿਕਸੀ ਦੇ ਬਲੈਂਡਰ 'ਚ ਪਾ ਕੇ ਨਾ ਇੱਕ ਵਾਰੀ 2 ਸਕਿੰਟ ਦਾ ਗੇੜਾ ਦੇ ਦਿਓ। ਉਹ ਜਿਹੜੇ ਨਹੀਂ ਕਰੇ ਜਾ ਰਹੇ ਹੱਥ ਨਾਲ, ਉਹ ਉਸ 'ਚ ਕਰ ਲਿਓ, ਤੁਹਾਡੇ ਕੌਲੀਫਲਾਵਰ ਰਾਈਸ ਤਿਆਰ ਹੈ ਜੀ। ਇਹ ਇਸ 'ਚ ਇੰਨਾ ਪ੍ਰੈਪਰੇਸ਼ਨ ਟਾਈਮ ਹੈ ਜੀ। ਹੁਣ ਕਈ ਲੋਕ ਇਹਨੂੰ ਕੱਚੇ ਹੀ ਖਾ ਜਾਂਦੇ ਆ, ਜੇ ਮੈਂ ਕੱਚੇ ਹੀ ਖਾ ਜਾਊਂਗਾ, ਮਗਰ ਇਹਨਾਂ ਨੂੰ ਸਵਾਦ ਬਣਾਉਣ ਲਈ, ਹੋਰ ਵੀ ਸਵਾਦ ਬਣਾਉਣ ਲਈ ਇਹਨਾਂ ਨੂੰ ਜਿਹਨੂੰ ਆਪਾਂ ਸੌਟੇ ਨਹੀਂ ਕਹਿੰਦੇ ਕੁਲਵੰਤ ਜੀ, ਓਲਿਵ ਆਇਲ ਜਾਂ ਦੇਸੀ ਘੀ 'ਚ, ਸਰੋਂ ਦੇ ਤੇਲ 'ਚ ਪਿਆਜ਼ ਤੇ ਟਮਾਟਰ ਨਾਲ, ਟਮਾਟਰ ਤਾਂ ਮੈਂ ਜ਼ਿਆਦਾ ਯੂਜ਼ ਨਹੀਂ ਕਰਦਾ, ਇਹਨੂੰ ਕਿਸੇ ਨਾਲ ਸੌਟੇ ਕਰ ਲਿਓ। ਹੁਣ ਇੱਕ ਕਰੂਸੀਫਰਸ ਵੈਜੀਟੇਬਲ ਹੈ ਕੁਲਵੰਤ ਜੀ। ਕਰੂਸੀਫਰਸ ਵੈਜੀਟੇਬਲ ਉਹ ਹੁੰਦੀ ਹੈ ਜਿਹੜੀ ਕਿ ਥਾਇਰਾਇਡ ਨੂੰ ਨਾ, ਮਤਲਬ ਲਿਵਰ ਨੂੰ ਸਾਫ਼ ਕਰਦੀ ਹੈ ਤੇ ਓਵਰੀਜ਼ ਨੂੰ ਮਦਦ ਕਰਦੀ ਹੈ। ਕਰੂਸੀਫਰਸ ਵੈਜੀਟੇਬਲ ਹਮੇਸ਼ਾ ਦੋ ਤਰੀਕੇ ਨਾਲ ਖਾਣੀ ਚਾਹੀਦੀ ਹੈ, ਕੱਚੀ ਵੀ ਤੇ ਥੋੜੀ ਜਿਹੀ ਸੌਟੇ ਵੀ। ਹੁਣ ਕਦੇ-ਕਦੇ ਕੱਚੀ ਖਾਓ, ਕਦੇ-ਕਦੇ ਜਾਂ ਸਟੀਮ ਕਰ ਲਓ ਜਾਂ ਸੌਟੇ ਕਰ ਲਓ। ਸੌਟੇ ਕਿਵੇਂ, ਆਪਾਂ ਚੌਲ ਨਹੀਂ ਬਣਾਉਂਦੇ ਇਵੇਂ ਕਿ ਬਣੇ ਹੋਏ ਚੌਲਾਂ ਨੂੰ ਮਾੜਾ ਤੜਕਾ ਲਾ ਲੈਂਦੇ ਹਾਂ, ਉਵੇਂ ਤੜਕਾ ਲਾ ਲਓ, ਚਾਹੇ ਦਾਲ 'ਚ ਪਾ ਕੇ ਗਰਮ ਕਰ ਲਓ ਇਹਨਾਂ ਨੂੰ, ਚਾਹੇ ਉਹਦੇ ਤੜਕਾ ਲਾ ਲਓ। ਕੀ ਹੁੰਦਾ, ਜਦੋਂ ਆਪਾਂ ਕਰੂਸੀਫਰਸ ਵੈਜੀਟੇਬਲ ਨੂੰ ਸੌਟੇ ਕਰਦੇ ਹਾਂ, ਉਹਦੀ ਹੋਰ ਤਰੀਕੇ ਦੀ ਜਿਹੜੀ ਉਹ ਹੈ, ਕੀ ਕਹਾਂਗੇ ਆਪਾਂ, ਗੁਣ ਸਾਹਮਣੇ ਆਉਂਦੇ ਆ, ਜਾਂ ਕੱਚਾ ਖਾਂਦੇ ਹਾਂ ਉਹਦੇ ਹੋਰ ਤਰੀਕੇ ਦੇ ਗੁਣ ਆਉਂਦੇ ਆ। ਤਾਂ ਦੋਨੋਂ ਪਾਸੇ ਜਿਵੇਂ ਆਪਾਂ ਗੋਭੀ ਦੀ ਸਬਜ਼ੀ ਵੀ ਤਾਂ ਖਾਂਦੇ ਹਾਂ, ਮਗਰ ਉਹ ਸਬਜ਼ੀ ਸਬਜ਼ੀ ਲੱਗਦੀ ਹੈ। ਜੇ ਤੁਸੀਂ ਇਹ ਰਾਈਸ ਬਣਾ ਲਓ, ਇੱਕ ਬੋਲ ਦੇ ਨਾਲ ਤੁਸੀਂ ਲੈਟਸ ਸੇ ਦਾਲ ਦੇ 2 ਬਾਟੇ ਖਾ ਸਕਦੇ ਹੋ ਆਰਾਮ ਨਾਲ। ਤੇ ਫਾਇਦੇ ਇਹੋ ਜਿਹੇ ਫਾਇਦੇ, ਜਿਹੜਾ ਵਿਟਾਮਿਨ ਸੀ ਹੈ ਇਹਦੇ 'ਚ ਹੀ, ਉਹ ਆਪਣੇ ਐਡਰੀਨਲਸ ਲਈ, ਲਿਵਰ ਲਈ ਤੇ ਦੰਦਾਂ ਲਈ ਅੰਮ੍ਰਿਤ ਹੈ। ਜਿਹੜਾ ਵਿਟਾਮਿਨ ਈ ਹੈ ਉਹ ਸਕਿਨ ਲਈ, ਸਕਿਨ ਦੀ ਕੰਡੀਸ਼ਨਸ ਜਿਵੇਂ ਖਾਜਾਂ ਹੁੰਦੀਆਂ, ਰੈਸ਼ਿਜ਼ ਹੁੰਦੇ ਨੇ, ਬਿਨਾਂ ਗੱਲੋਂ ਡਰਾਈ ਹੋ ਜਾਂਦੀ ਹੈ, ਉਸ 'ਚ ਬਹੁਤ ਵਧੀਆ ਹੈ। ਜਿਹੜੇ ਵਿਟਾਮਿਨ ਬੀ ਨੇ ਉਹ ਨਰਵਸ ਸਿਸਟਮ ਨੂੰ ਲੈ ਕੇ, ਫੋਲੇਟ ਫੀਮੇਲਸ ਲਈ ਸਪੈਸ਼ਲ B9 ਜਿਹੜਾ ਫੋਲੇਟਸ ਵਾਲਾ ਹੁੰਦਾ ਨਾ, ਉਹ ਫੀਮੇਲਸ ਲਈ ਸਪੈਸ਼ਲੀ ਜਿਹੜੇ ਕਿ ਪ੍ਰੈਗਨੈਂਟ ਨੇ ਉਹਨਾਂ ਨੂੰ ਖਾਣ ਲਈ ਕਿਹਾ ਜਾਂਦਾ ਹੈ, ਉਹ ਬਹੁਤ ਹੈਲਪਫੁਲ ਹੈ। B2 ਹੈ, B3 ਹੈ, ਨਾਈਸਿਨ ਹੈ, ਦੇਖੋ ਬੜੇ ਸੋਹਣੇ ਸੋਹਣੇ ਵਿਟਾਮਿਨਸ ਨੇ। ਮੈਗਨੀਜ਼ ਇੱਕ ਬਹੁਤ ਅੱਛਾ ਮਿਨਰਲ ਹੈ, ਟਰੇਸ ਮਿਨਰਲ ਹੈ, ਜਿਹੜਾ ਕਿ ਆਪਣੀ ਬਾਡੀ ਨੂੰ ਬਹੁਤ ਜ਼ਰੂਰੀ ਚਾਹੀਦਾ ਹੈ। ਇਹ ਸਭ ਕੁਝ ਗੋਭੀ 'ਚ ਹੁੰਦਾ ਹੈ। ਬਸ ਲੋਕਾਂ ਨੂੰ ਥੋੜ੍ਹਾ ਇਹ ਹੁੰਦਾ ਕਿ ਗੋਭੀ 'ਚ ਕੀੜਾ ਕੂੜਾ ਹੁੰਦਾ ਇਹ ਉਹ ਤੂੰ ਮੈਂ ਅਗਰ ਬੇ ਟਾਈਮ ਦੀ ਗੋਭੀ ਲਾਉਂਗੇ, ਜਿਵੇਂ ਅੱਜ ਕੱਲ੍ਹ ਟਾਈਮ ਦੀ ਗੋਭੀ ਹੈ ਕੁਲਵੰਤ ਜੀ, ਅੱਜ ਕੱਲ੍ਹ ਸਸਤੀ ਵੀ ਹੈ ਤੇ ਮੱਲੋ ਮੱਲੀ ਉਹ ਕਹਿੰਦੇ ਉਬਾਲੇ ਮਾਰ ਰਹੀ ਹੈ। ਕਿਉਂ? ਕਿਉਂਕਿ ਸਰਦੀਆਂ ਦੀ ਆਈਟਮ ਹੈ। ਮੇਰਾ ਆਈਡੀਆ ਇਹ ਹੈ, ਜਿਹੜਾ ਮੈਂ ਲੋਕਾਂ ਨੂੰ ਗੁਪਤ ਆਈਡੀਆ ਇਹ ਦੱਸੂੰਗਾ, ਖਾਸਾ ਸਾਰਾ ਬਣਾ ਕੇ ਨਾ ਇਹਨੂੰ ਛਾਵੇਂ ਸੁਕਾ ਕੇ ਫਰੀਜ਼ ਕਰ ਲਓ। ਅਗਲੇ 6 ਮਹੀਨੇ ਤੱਕ ਜਦ ਤੱਕ ਫਰੋਜ਼ਨ ਪਿਆ ਮਾਈਨਸ 'ਚ ਹੁੰਦਾ, ਫਰੋਜ਼ਨ ਮਤਲਬ -10 ਡਿਗਰੀ ਤੋਂ ਨੀਚੇ ਹੈ, ਜਦੋਂ ਦਿਲ ਕਰਿਆ ਪਾਣੀ ਉਬਾਲਿਆ, ਵਿੱਚ ਥੋੜਾ ਪਾਇਆ, ਉਹ ਫੁੱਲ ਜੂਗਾ ਦੁਬਾਰਾ, ਹੈਨਾ। ਉਹ ਪਾਣੀ ਸਟ੍ਰੇਨ ਕਰਿਆ, ਤੁਹਾਡੇ ਕੋਲ ਗੋਭੀ, ਉਹ ਵੀ ਕਿਵੇਂ ਦੀ ਸਵਾਦ, ਸਾਫ ਸੁਥਰੇ ਟਾਈਮ ਦੀ, ਕਿਉਂਕਿ ਸਰਦੀਆਂ ਚ ਇਹੀ ਗੋਭੀ ਹੈ, ਤੁਹਾਡੇ ਘਰੇ ਤਿਆਰ ਹੈ। ਚਾਹੇ ਹੈਨਾ ਤੁਸੀਂ ਇਹਨੂੰ ਸਟੀਮ ਕਰ ਲਿਆ ਉਸ ਤੋਂ ਬਾਅਦ, ਚਾਹੇ ਤੁਸੀਂ ਇਹਨੂੰ ਗਰਮ ਪਾਣੀ ਚ ਪਾ ਕੇ ਇਹਨੂੰ ਬਣਾ ਲਿਆ। ਤਾਂ ਗੋਭੀ ਕੱਦੂਕਸ ਕਰੀ, ਉਹਨੂੰ ਛਾਵੇਂ ਰੱਖ ਕੇ ਸੁਕਾ ਲਿਆ ਤੇ ਉਹਨੂੰ ਫਰੋਜ਼ਨ ਕਰਤਾ। ਕਈ ਲੋਕੀ ਛਾਵੇਂ ਛੂਵੇਂ ਵੀ ਨਹੀਂ ਸੁਕਾਉਂਦੇ ਕੁਲਵੰਤ ਜੀ, ਸਿੱਧੇ ਹੀ ਫਰੋਜ਼ ਕਰ ਦਿੰਦੇ ਆ। ਜਿਹਨਾਂ ਕੋਲ ਵਧੀਆ ਦੂਜਾ ਫਰਿੱਜ ਨਹੀਂ ਹੁੰਦਾ ਉੱਪਰ ਡੋਰ -30 ਵਾਲਾ, ਉਸ 'ਚ ਸਿੱਧੀ ਰੱਖ ਦਿਓ। ਸਮਝੋ 20 ਕਿਲੋ ਰੱਖਤੀ, ਮੈਂ ਕਹਿੰਦਾ 20 ਕਿਲੋ ਤੁਸੀਂ ਅਗਰ ਉਹ ਕਰਕੇ ਕੱਦੂਕਸ ਕਰਕੇ ਰੱਖਤੀ, ਸਾਲ ਨਹੀਂ ਮੁੱਕਦੀ। ਫਾਇਦੇ ਕੀ ਨੇ? ਜਿਹਦਾ ਹਾਈਪਰ ਥਾਇਰਾਇਡ ਹੈ ਉਹਦੇ ਲਈ ਅੰਮ੍ਰਿਤ ਹੈ, ਹਾਈਪਰ ਦੀ, ਹਾਈਪੋ ਲਈ ਨਹੀਂ, ਹਾਈਪਰ ਲਈ। ਜਿਹਦਾ ਫੈਟੀ ਲਿਵਰ ਹੈ, ਜਿਹਨੂੰ PCOD PCOS ਹੈ, ਜਿਹਨੂੰ ਫਾਈਬਰੋਇਡ ਹੈ, ਸਿਸਟ ਹੈ, ਕਰੂਸੀਫਰਸ ਵੈਜੀਟੇਬਲਸ ਐਂਟੀ ਕੈਂਸਰ ਮੰਨੀ ਜਾਂਦੀ ਹੈ, ਕਿਉਂਕਿ ਇਹ ਤੁਹਾਡੀ ਬਾਡੀ 'ਚ ਕਲੀਨਿੰਗ ਪ੍ਰੋਸੈਸ ਹੈਲਪ ਕਰਦੀ ਹੈ।
ਅੱਛਾ,
ਗੋਭੀ, ਪੱਤਾ ਗੋਭੀ, ਬਰੋਕਲੀ ਹੈ ਨਾ, ਕੇਲ, ਬਰਸਲ ਸਪਰਾਊਟਸ, ਇਹੀ ਚੀਜ਼ਾਂ ਨੇ ਜਿਹੜੀ ਕਿ ਆਪਣੀ ਬਾਡੀ 'ਚੋਂ ਸਫਾਈ 'ਚ ਹੈਲਪ ਕਰਦੀਆਂ। ਇਹ ਲਿਵਰ ਲਈ ਅੰਮ੍ਰਿਤ ਹੈ ਜੀ, ਕੋਈ ਵੀ ਕਰੂਸੀਫਰਸ। ਤਾਂ ਜਿਹੜੇ ਬੰਦੇ ਨੂੰ ਫੈਟੀ ਲਿਵਰ ਦੀ ਸ਼ਿਕਾਇਤ ਹੈ, ਜੇ ਉਹ ਲੈਟਸ ਸੇ 3 ਅੰਡੇ ਨਾਲ ਆਹ ਗੋਭੀ ਬਾਟਾ ਭਰ ਕੇ ਖਾ ਜੇ, ਦਿਨ ਚ ਦੋ ਵਾਰੀ ਨਹੀਂ ਮੁੱਕਦੀ।
ਹੂੰ
ਵੈਸੇ ਤਾਂ ਵਨ ਮੀਲ ਤੇ ਆ ਜਾਏ ਤਾਂ ਬੱਲੇ ਬੱਲੇ ਹੈ। ਉਹਦੇ ਪੈਰਾਮੀਟਰ ਜਿਹੜੇ ਐਡੇ ਐਡੇ ਹਾਈ ਸੀ, ਉਹ ਆਪਣੇ ਆਪ ਥੱਲੇ ਆ ਜਾਣਗੇ। ਤੇ ਹੈ ਕੀ, ਸਭ ਤੋਂ ਆਸਾਨ ਗੱਲ ਹੈ ਕਿ ਇਹਨੂੰ ਬਣਾਉਣਾ ਬਹੁਤ ਆਸਾਨ ਹੈ। ਇਹ ਬਣ ਤਾਂ ਮਿਕਸੀ 'ਚ ਵੀ ਜਾਏਗੀ, ਮਗਰ ਮਿਕਸੀ ਨਾ ਬਹੁਤ ਤੇਜ਼ ਹੁੰਦੀ ਹੈ, ਤੇ ਮਿਕਸੀ 'ਚ ਕੀ ਹੁੰਦਾ, ਜਿਹੜਾ ਸਮਾਨ ਨੀਚੇ ਹੁੰਦਾ ਉਹ ਜਮੀ ਮੁੱਸ਼ ਹੋ ਜਾਊਗਾ, ਉੱਪਰ ਟੰਡਲ ਜਿਹੇ ਰਹਿ ਜਾਣਗੇ।
ਹੂੰ
ਜਿਹੜਾ ਫੂਡ ਪ੍ਰੋਸੈਸਰ ਹੁੰਦਾ ਉਹਦਾ ਮੂੰਹ ਵੱਡਾ ਹੁੰਦਾ।
ਹੂੰ ਹੂੰ ਹੂੰ
ਤਾਂ ਅਗਰ ਤੁਸੀਂ ਮਿਕਸੀ 'ਚ ਬਣਾਉਣਾ ਤਾਂ ਦੋ ਛੋਟੇ ਛੋਟੇ ਫੁੱਲ ਲਾਉਂਗਾ ਮੈਂ ਇੱਕ ਵਾਰੀ 'ਚ 3 ਸਕਿੰਟ, ਫਿਰ ਅਗਲੇ ਦੋ ਫੁੱਲ, ਫਿਰ ਅਗਲੇ ਦੋ ਫੁੱਲ ਛੋਟੇ ਛੋਟੇ ਵਾਲੇ ਫੁੱਲ ਕਹਾਂਗੇ, ਟੰਡਲ ਜਿਹੇ ਜਿਹੜੇ ਹੁੰਦੇ ਨੇ, ਤਾਂ ਪੂਰੀ ਨਹੀਂ ਪਾਉਂਗਾ। ਜਿਹੜਾ ਫੂਡ ਪ੍ਰੋਸੈਸਰ ਹੁੰਦਾ ਉਸ 'ਚ ਅੱਧੀ ਜਾਂ ਇੱਕ ਪੂਰੀ ਗੋਭੀ ਇੱਕ ਵਾਰੀ 'ਚ 3-3 ਸਕਿੰਟ ਦੀ ਉਹਦੀ ਪਲਸੇਸ਼ਨ ਕਹਿੰਦੇ ਉਹਨੂੰ, ਉਹ 10 ਕੁ ਵਾਰੀ 'ਚ ਪੂਰੀ ਸੋਹਣੀ ਬਣ ਜਾਂਦੀ ਹੈ ਜੀ।
ਹੂੰ। ਕਿਆ ਬਾਤ ਹੈ।
ਹਾਂ
ਤੇ ਇਹ ਫਿਰ ਜਿੱਦਾਂ ਤੁਸੀਂ ਰੋਗ ਦੱਸੇ ਨੇ, ਇਹ ਜਿਹੜੇ ਅਲੱਗ-ਅਲੱਗ ਰੋਗਾਂ ਦੇ ਵਿੱਚ ਇਹਨਾਂ ਦੀ ਕੁਆਂਟੀਟੀ, ਖਾਣ ਪੀਣ ਦਾ ਸਿਸਟਮ, ਇਹਦਾ ਵੀ ਥੋੜਾ ਦੱਸ ਦਿਓ ਵੀ ਕਿੱਦਾਂ ਹੋਣਾ ਚਾਹੀਦਾ।
ਜੀ, ਦੇਖੋ, ਜਿਹਨੂੰ ਤਾਂ ਹੈ ਲਿਵਰ ਦੀ ਦਿੱਕਤ ਜਾਂ ਫਿਰ ਜਿਹਨੂੰ ਹੈ PCOD PCOS, ਉਹ ਡੇਲੀ ਖਾ ਸਕਦਾ, ਉਹ ਵੀ ਘੱਟੋ ਘੱਟ ਮੇਰੇ ਹਿਸਾਬ ਨਾਲ 200-250 ਗ੍ਰਾਮ ਡੇਲੀ ਖਾ ਸਕਦਾ।
ਹੂੰ।
ਡੇਲੀ 200-250 ਗ੍ਰਾਮ ਕੁਝ ਨਹੀਂ ਹੈ ਉਹਦੇ ਲਈ।
ਠੀਕ ਹੈ। ਇੱਕ ਵਾਰ ਦੇ ਵਿੱਚ ਕਿ ਅਲੱਗ-ਅਲੱਗ ਟਾਈਮ ਦੇ ਉੱਤੇ ਵੀ ਖਾ ਸਕਦਾ?
ਦੋ ਵਾਰੀ ਚ ਖਾ ਲੇ 250-250 ਗ੍ਰਾਮ ਦਾ ਮਤਲਬ 150 ਗ੍ਰਾਮ, 150 ਗ੍ਰਾਮ, 300 ਗ੍ਰਾਮ ਬਣ ਜੇ ਜਾਂ 125 125 ਬਹੁਤ ਹੈ।
ਹੂੰ ਹੂੰ
ਜਿਹਨੂੰ ਹੈ ਥਾਇਰਾਇਡ, ਉਹ ਵੀ ਕਿਹੜਾ ਹਾਈਪੋਥਾਇਰਾਇਡ, ਉਹਨੂੰ ਡਾਕਟਰ ਨੇ ਗੋਭੀ, ਪੱਤਾ ਗੋਭੀ, ਬਰੋਕਲੀ ਮਨਾ ਕਰੀ ਹੁੰਦੀ ਹੈ।
ਹੂੰ
ਉਹ ਤਾਂ ਕਿਉਂਕਿ ਆਇਓਡੀਨ ਲੋ ਹੋ ਜਾਂਦੀ ਹੈ।
ਹੂੰ
ਗੋਭੀ, ਪੱਤਾ ਗੋਭੀ, ਬਰੋਕਲੀ ਨਾ ਥੋੜੀ ਜਿਹੀ ਆਇਓਡੀਨ ਲੋ ਕਰਦਾ, ਮਗਰ ਨਾਰਮਲ ਬੰਦੇ ਨੂੰ ਕੋਈ ਫਰਕ ਨਹੀਂ ਪੈਂਦਾ। ਜਿਹਦਾ ਥਾਇਰਾਇਡ ਸਲੋ ਹੈ ਉਹਨੂੰ ਫਰਕ ਪੈਂਦਾ।
ਹੂੰ
ਤੇ ਉਹਦੇ ਲਈ ਮੈਂ ਕਹਿੰਦਾ ਹੁੰਦਾ ਇੱਕ ਅੱਧਾ ਦਿਨ ਜਾਂ 2 ਦਿਨ ਛੱਡ ਕੇ, ਮਗਰ ਪਹਿਲਾਂ ਕੋਈ ਵਧੀਆ ਆਈਸਲੈਂਡਿਕ ਜਾਂ ਕੋਈ ਇਹੋ ਜਿਹੀ ਵਧੀਆ ਕੈਲਪ, ਸੀ ਕੈਲਪ ਜਿਹਦੇ ਚ ਆਇਓਡੀਨ ਮਿਲ ਜੇ। ਬੜੇ ਲੋਕ ਕੁਲਵੰਤ ਜੀ ਹਜੇ ਤੱਕ ਮੈਨੂੰ ਕਹਿੰਦੇ ਨੇ, ਰਵਿੰਦਰ ਜੀ ਸੀ ਕੈਲਪ ਕਦੋਂ ਆ ਰਿਹਾ? ਮੇਰੇ ਹੱਥ 'ਚ ਕੋਈ ਚੱਜ ਦੀ ਕੁਆਲਿਟੀ ਦਾ ਸੀ ਕੈਲਪ ਨਹੀਂ ਆਇਆ, ਤਾਂ ਮੈਂ ਕੱਢਿਆ ਨਹੀਂ।
ਹੂੰ
ਇੰਡੀਆ 'ਚ ਮਿਲਦਾ ਮੈਨੂੰ ਕੈਲਪ, ਮਗਰ ਇੰਡੀਆ ਦੇ ਆਲੇ ਦੁਆਲੇ, ਜਾਪਾਨ ਦੇ ਆਲੇ ਦੁਆਲੇ ਆਇਆ ਹੋਇਆ ਸੀ ਕੈਲਪ ਕਦੇ ਨਹੀਂ ਲੈਣਾ, ਕਿਉਂਕਿ ਪਾਣੀ ਪ੍ਰਦੂਸ਼ਿਤ ਹੈ। ਜਾਪਾਨ 'ਚ ਤਾਂ ਸੁਨਾਮੀ ਕਰਕੇ ਨਾ ਉਹਨਾਂ ਦਾ ਜਿਹੜਾ ਨਿਊਕਲੀਅਰ ਰਿਐਕਟਰ ਸੀ ਉਹ ਪਾਣੀ ਸੁਨਾਮੀ 'ਚ ਆ ਗਿਆ ਸੀ, ਤਾਂ ਉੱਥੇ ਦਾ ਚਾਈਨਾ ਦਾ ਤਾਂ ਮੈਂ ਵੈਸੇ ਹੀ ਨਹੀਂ ਲਊਂਗਾ, ਤੇ ਆਪਣੇ ਇੰਡੀਆ ਦੇ ਕੋਲ ਵੀ ਪਾਣੀਆਂ 'ਚ ਵੈਸੇ ਹੈ ਹੀ ਨਹੀਂ।
ਹੂੰ ਹੂੰ ਹੂੰ
ਤਾਂ ਸੀ ਕੈਲਪ ਬਹੁਤ ਅੱਛੇ ਸਮੁੰਦਰ ਤੋਂ ਆਉਣਾ ਚਾਹੀਦਾ, ਤਾਂ ਹੀ ਆਈਸਲੈਂਡਿਕ ਸੀ ਕੈਲਪ ਮੰਨੀ ਜਾਂਦੀ ਹੈ ਵਧੀਆ। ਤਾਂ ਮੈਨੂੰ ਹਜੇ ਤੱਕ ਕੋਈ ਚੰਗੀ ਥਿਆਈ ਨਹੀਂ, ਤਾਂ ਮੈਂ ਆਪਣੀ ਕੱਢੀ ਨਹੀਂ, ਤਾਂ ਉਹ ਲੈ ਲੈਣ।
ਹੂੰ
ਅੱਛਾ ਕੁਲਵੰਤ ਜੀ, ਹੋਰ ਤਿੰਨ ਚੀਜ਼ਾਂ ਆਪਣੇ ਉਸ 'ਚ ਨਾ ਕੁਝ ਸਪੈਸ਼ਲ ਫਾਈਟੋਨਿਊਟ੍ਰੀਐਂਟਸ ਨੇ। ਹੁਣ ਫਾਈਟੋਨਿਊਟ੍ਰੀਐਂਟਸ ਕਿਆ ਹੁੰਦੇ ਨੇ? ਇੱਕ ਸਪੈਸ਼ਲ ਤਰੀਕੇ ਦੇ ਐਂਟੀਆਕਸੀਡੈਂਟਸ ਹੁੰਦੇ ਨੇ, ਜਿਹੜੇ ਕੀ ਕਰਦੇ ਨੇ, ਆਪਣੇ ਆਰਗਨਸ ਨੂੰ ਜਾਂ ਆਪਣੇ ਕਹਾਂਗੇ ਬਾਡੀ 'ਚ ਜੀਨਸ ਹੈ ਨਾ, ਆਪਣੇ ਜੀਨਸ, ਇਹਨੂੰ ਸਹੀ ਰੱਖਣ 'ਚ ਜਾਂ ਇਹਨੂੰ ਖਰਾਬ ਨਾ ਹੋਣ ਦੇਣ 'ਚ ਹੈਲਪ ਕਰਦੇ ਨੇ ਫਾਈਟੋਨਿਊਟ੍ਰੀਐਂਟਸ।
ਹੂੰ ਹੂੰ
ਉਹ ਸਪੈਸ਼ਲ ਕਿਆ ਨੇ?
ਹੂੰ
ਐਂਟੀਆਕਸੀਡੈਂਟਸ ਨੇ, ਜਿਹੜੇ ਕਿ ਇੱਕ ਤਾਂ ਆਪਣੀ ਬਾਡੀ 'ਚ ਨਾ ਕਈ ਜੀਨਸ ਔਨ ਤੇ ਆਫ ਹੁੰਦੇ ਨੇ, ਫਾਈਟੋਨਿਊਟ੍ਰੀਐਂਟਸ ਉਹਦੀ ਮਦਦ ਕਰਦੇ ਨੇ ਤੇ ਉਹਨਾਂ ਦੀ ਰਿਪੇਅਰ ਮੇਨਟੇਨੈਂਸ 'ਚ ਫਾਈਟੋਨਿਊਟ੍ਰੀਐਂਟਸ ਕੰਮ ਕਰਦੇ ਨੇ। ਗੋਭੀ 'ਚ ਤਿੰਨ ਫਾਈਟੋਨਿਊਟ੍ਰੀਐਂਟਸ ਨੇ ਬੜੇ ਕੰਮ ਦੇ। ਪਹਿਲਾ ਕਰਸਟਿਨ, ਤੁਹਾਨੂੰ ਪਤਾ ਮੈਂ ਸਪੈਸ਼ਲ ਕੱਢਿਆ ਹੋਇਆ ਕਰਸਟਿਨ, ਮਗਰ ਗੋਭੀ 'ਚ ਕਰਸਟਿਨ ਹੈਗਾ।
ਬਿਲਕੁਲ।
ਦੂਜੀ ਚੀਜ਼ ਹੈ ਫਲੇਵੋਨੋਇਡਸ, ਜਿਹੜੇ ਕਿ ਕਿਸ 'ਚ ਆਉਂਦੇ ਨੇ? ਸਿਰਫ ਵਿਟਾਮਿਨ ਸੀ 'ਚ ਆਉਂਦੇ ਨੇ, ਇਹ ਵੀ ਗੋਭੀ 'ਚ ਹੈਗੇ ਨੇ। ਤੀਜਾ ਹੈ ਜੀ ਬੇਟਾ ਕੈਰੋਟਿਨ। ਬੇਟਾ ਕੈਰੋਟਿਨ ਇੱਕ ਤਰ੍ਹਾਂ ਦਾ, ਕਿਵੇਂ ਸਮਝਾਵਾਂ, ਇਹ ਵਿਟਾਮਿਨ ਏ 'ਚ ਵੀ ਕਨਵਰਟ ਹੁੰਦਾ ਹੈ ਬੇਟਾ ਕੈਰੋਟਿਨ।
ਹੂੰ ਹੂੰ
ਇਹ ਬੜੀ ਇੰਟਰਸਟਿੰਗ ਉਹ ਹੈ ਵੀ ਕੀ ਕਹਾਂਗੇ ਆਪਾਂ ਨੂੰ, ਫਾਈਟੋਨਿਊਟ੍ਰੀਐਂਟ ਹੈ। ਤਾਂ ਇਹ ਤਿੰਨਾਂ ਦਾ ਮਤਲਬ ਹੈ ਸਪੈਸ਼ਲ ਤਰੀਕੇ ਦੀ ਚੀਜ਼ਾਂ ਤੁਹਾਡੀ ਬਾਡੀ ਦੇ ਜੀਨਸ ਨੂੰ ਜਿਹਨੂੰ ਆਫ ਤੇ ਔਨ ਹੋਣ ਦੇ ਲਈ ਉਹ ਚਾਹੀਦੇ ਨੇ, ਉਹ ਹੈ ਤੇ ਮੇਨਟੇਨੈਂਸ। That means ਸਮਝੋ ਬੜੀ ਸਾਰੀ ਪ੍ਰੋਬਲਮ ਨੇ ਕੁਲਵੰਤ ਜੀ, ਜਿੱਥੇ ਜੀਨ ਮਿਊਟੇਟ ਹੋ ਜਾਏ ਉੱਥੇ ਗੰਦੀਆਂ ਬਿਮਾਰੀਆਂ, ਮੈਂ ਤਾਂ ਨਾਮ ਵੀ ਲੈਂਦਾ, ਉਹ ਸ਼ੁਰੂ ਹੁੰਦੀਆਂ ਨੇ, ਹੈਨਾ। ਤਾਂ ਆਪਾਂ ਉਹ ਬਿਮਾਰੀਆਂ ਤੋਂ ਪਹਿਲਾਂ ਹੀ ਬਚ ਗਏ ਅਗਰ ਤੁਸੀਂ ਖਾ ਕੇ ਰਹੇ ਹੋ। ਮੇਰੇ ਹਿਸਾਬ ਨਾਲ 10-11 ਰੁਪਏ ਕਿਲੋ ਆਪਾਂ ਕੁਲਵੰਤ ਜੀ, ਇਸ ਤੋਂ ਜ਼ਿਆਦਾ ਮਹਿੰਗੀ ਨਹੀਂ ਹੋਣੀ ਸੋ ਗੋਭੀ।
10 ਕੁ ਰੁਪਏ ਕਿੱਲੋ ਅੱਜ ਕੱਲ੍ਹ ਮਿਲ ਜਾਂਦੀ ਹੈ।
ਲਓ, ਮੈਂ ਕਹਿੰਦਾ 20 ਕਿਲੋ ਰੱਖ ਲਓ, 100 ਰੁਪਏ 200 ਰੁਪਏ ਚ 20 ਕਿਲੋ ਆ ਜਾਏਗੀ, ਬਣਾ ਕੇ ਰੱਖ ਲਓ। ਮਗਰ ਅੱਜ ਕੱਲ੍ਹ ਨਹੀਂ, ਜਦੋਂ ਜਾਣ ਵਾਲਾ ਸੀਜ਼ਨ ਹੋਇਆ ਨਾ ਸ਼ੁਰੂ, ਤੁਹਾਨੂੰ ਲੱਗਾ ਠੰਡ ਘਟਣੀ ਸ਼ੁਰੂ ਹੋ ਗਈ, ਤਾਂ ਤੁਸੀਂ ਉਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਬਟ ਕਿਉਂਕਿ ਇਹ ਚੌਲ ਨੇ ਤੇ ਬੱਚਿਆਂ ਨੂੰ ਬਣਾ ਕੇ ਖਵਾਏ ਜਾ ਸਕਦੇ ਨੇ। ਕਿਵੇਂ? ਹਲਦੀ, ਲਸਣ, ਪਿਆਜ਼ ਤੜਕਾ ਲਾ ਕੇ ਨਾ ਇਹਨੂੰ ਓਵਰ ਪਾਵਰ ਕਰ ਦਿਓ, ਵਿੱਚ ਪਾ ਦਿਓ ਕੋਈ ਉਹ ਜਿਹੜੇ ਬੱਚੇ ਨੂੰ ਫਲੇਵਰ ਪਸੰਦ ਹੈ, ਔਰੇਗੈਨੋ ਪਾ ਦਿਓ ਕੋਈ ਇਹੋ ਜਿਹਾ, ਕਿਉਂਕਿ ਇੱਕ ਵਾਰੀ ਬੱਚੇ ਨੂੰ ਆਦਤ ਪੈ ਗਈ ਇਹਦੀ, ਪੂਰੀ ਜ਼ਿੰਦਗੀ ਬੱਚੇ ਦੀ ਸਿਹਤ ਬੱਲੇ ਬੱਲੇ ਹੈ।
ਹੂੰ ਹੂੰ ਹੂੰ
ਕਿਉਂਕਿ ਚਾਵਲ ਦਾ ਸਭ ਤੋਂ ਬੜਾ ਨੁਕਸਾਨ ਹੈ, ਚਾਵਲ 100% ਆਪਣੀ ਬਾਡੀ ਜਾ ਕੇ ਸਟਾਰਚ 'ਚ ਕਨਵਰਟ ਹੋ ਕੇ ਉਹ ਕੀ ਬਣ ਜਾਂਦਾ, ਬਲੱਡ ਸ਼ੂਗਰ, ਤੇ ਉਹ ਤੋਂ ਬਾਅਦ ਹੁੰਦੀ ਹੈ ਇਨਸੂਲਿਨ ਦੀ ਪ੍ਰੋਬਲਮ, ਫਿਰ ਡਾਇਬੀਟਿਕ ਹੋ ਜਾਂਦਾ ਬੰਦਾ।
ਬਿਲਕੁਲ।
ਇਹ ਉਹ ਤੋਂ ਪੁੱਠਾ ਹੈ, ਟੇਸਟ 'ਚ ਉਹਦੇ ਵਰਗਾ ਹੈ, ਟੈਕਸਚਰ 'ਚ ਉਹਦੇ ਵਰਗਾ ਹੈ, ਮਗਰ ਪ੍ਰੋਬਲਮ ਮਾਈਨਸ 'ਚ ਹੈ। ਇਹ ਉਲਟਾ, ਇਹ ਤੁਹਾਨੂੰ ਫਾਇਦੇ ਹੀ ਫਾਇਦੇ ਨੇ, ਇਹਦਾ ਇੱਕ ਵੀ ਨੁਕਸਾਨ ਨਹੀਂ। ਸਿਰਫ ਇੱਕ ਜਿਹੜਾ ਹਾਈਪੋਥਾਇਰਾਇਡ ਦੀ ਗੋਲੀ ਖਾਂਦਾ ਉਹਨੂੰ ਕਹਿੰਦੇ ਆਇਓਡੀਨ ਖਾਇਆ ਕਰੇ ਅਗਰ ਉਹ ਗੋਭੀ, ਪੱਤਾ ਗੋਭੀ, ਬਰੋਕਲੀ ਖਾਂਦਾ ਬਸ।
ਇਹਦੇ ਨਾਲ ਬੀਪੀ ਨੂੰ ਵੀ ਕੰਟਰੋਲ ਕਰਨ 'ਚ ਮਦਦ ਮਿਲਦੀ ਹੈ।
ਕੁਲਵੰਤ ਜੀ, ਮੈਟਾਬੋਲਿਕ ਸਿੰਡਰਮ ਹੈ, ਉਹਨੂੰ ਲਿਵਰ ਨੂੰ ਸਾਫ਼ ਕਰਤਾ, ਬੀਪੀ ਉਦਾਂ ਹੀ ਭੱਜ ਗਿਆ, ਹੈਨਾ।
ਹੂੰ
ਲਿਵਰ ਨੂੰ ਅਗਰ ਲਿਵਰ ਕਰਕੇ ਬੀਪੀ ਹੈ, ਹਾਂ ਅਗਰ ਕਿਡਨੀਆਂ ਕਰਕੇ ਬੀਪੀ ਹੈ ਫਿਰ ਵੱਖਰੀ ਗੱਲ ਹੈ, ਉਸ ਕੇਸ 'ਚ ਪੋਟਾਸ਼ੀਅਮ ਦੀ ਜਾਂ ਸੋਡੀਅਮ ਦੀ ਕੀ ਹੈ, ਉਹ ਕਿਡਨੀ ਦੇ ਬਹੁਤ ਰੇਅਰਲੀ ਹੁੰਦਾ ਕਿਡਨੀ ਵਾਲਾ ਬੀਪੀ, ਵਰਨਾ ਬੀਪੀ ਜਿਹੜਾ ਨਾਰਮਲ ਲੋਕੀ ਬੀਪੀ ਦੀ ਗੋਲੀ ਖਾ ਰਹੇ ਹੁੰਦੇ ਨਾ, ਉਹਨੂੰ ਐ ਠੀਕ ਕਰ ਸਕਦੇ ਆਪਾਂ ਇਹਦੇ ਨਾਲ।
ਹੂੰ ਹੂੰ ਹੂੰ।
ਬਸ ਯਾਦ ਰੱਖਣ ਉਹਦੇ ਚ ਨਾਲ ਕੀ ਕਰਨਾ ਪੈਣਾ, ਉਹਦੇ ਨਾਲ ਸਲਾਦ ਖਾਣਾ ਪੈਣਾ। ਤਾਂ ਘੱਟੋ ਘੱਟ ਬਾਟਾ ਵਧੀਆ ਭਰ ਕੇ ਹਰੇ ਪੱਤੇ ਹੋਣ, ਨਾਲ ਪੱਤਾ ਗੋਭੀ ਜਾਂ ਸੌਰੀ ਨਾਲਾ ਗੋਭੀ ਦੇ ਚੌਲ ਹੋਣ ਤੇ ਥੋੜਾ ਪ੍ਰੋਟੀਨ ਹੋਵੇ ਜੀ।
ਤੇ ਇਹਦੇ ਨਾਲ ਨਾਲ ਜਿਹੜਾ ਹੈ ਕਹਿੰਦੇ ਵੀ ਇਹ ਹੱਡੀਆਂ ਨੂੰ ਮਜ਼ਬੂਤ ਕਰਨ ਲਈ ਇਹਦੇ ਵਿੱਚ ਕਾਫੀ ਤੱਤ ਪਾਏ ਜਾਂਦੇ ਹਨ।
ਜੀ ਅੱਖਾਂ ਨੂੰ ਜੀ, ਅੱਖਾਂ ਨੂੰ, ਹੱਡੀਆਂ ਨੂੰ, ਵਾਲਾਂ ਨੂੰ, ਕਿਉਂਕਿ ਜਿੱਥੇ ਲਿਵਰ ਸਾਫ਼ ਹੋ ਗਿਆ ਤੁਹਾਡੇ ਵਾਲ, ਸਕਿਨ, ਆਈਜ਼ ਤੇ ਨੇਲ ਚਮਕਣ ਲੱਗ ਜਾਣਗੇ ਵਧੀਆ।
ਤੇ ਕਿੰਨੀ ਦੇਰ ਇਹ ਖਾਣੇ ਹੈਗੇ ਨੇ? ਕੋਈ ਇਹਦਾ ਉਹ ਲਿਮਟ ਜਾਂ ਕੁਛ ਇਸ ਤਰ੍ਹਾਂ ਹੈਗਾ ਵੀ ਕੁਛ ਦੇਰ ਖਾ ਕੇ ਬੰਦ ਕਰਨੇ ਨੇ ਜਾਂ ਕਦੇ ਵੀ ਖਾ ਸਕਦੇ ਆਪਾਂ?
ਨਹੀਂ, ਬਸ ਇਹ ਯਾਦ ਰੱਖਿਓ, ਬੇਟੈਮੀ ਗੋਭੀ ਨਹੀਂ ਲੈਣੀ। ਜੇ ਸੀਜ਼ਨ ਦੀ ਗੋਭੀ ਹੈ ਉਹ ਗੋਭੀ ਤੁਸੀਂ ਹੁਣ ਦੇਖੋ, ਇੰਡੀਆ 'ਚ ਕਈ ਜਗ੍ਹਾ ਤੇ ਵੀਡੀਓ ਦੇਖ ਰਹੇ ਲੋਕ, ਕਈ ਪਾਸੇ ਇਹੋ ਜਿਹੇ ਨੇ ਜਿੱਥੇ 12 ਮਹੀਨੇ ਗੋਭੀ ਆਉਂਦੀ ਸੀਜ਼ਨ ਉਹਨਾਂ ਦੇ ਕੋਲ ਠੰਡੇ ਇਲਾਕਿਆਂ 'ਚ।
ਹੂੰ ਹੂੰ ਹੂੰ
ਆਪਣੇ ਕੋਲ ਅਪ ਨਾਰਥ 'ਚ, ਪੰਜਾਬ ਵਾਲੇ ਪਾਸੇ, ਦਿੱਲੀ ਵਾਲੇ ਪਾਸੇ, ਆਪਣੇ ਕੋਲ 3-4 ਮਹੀਨੇ ਗੋਭੀ ਆਉਂਦੀ ਹੈ ਨਾ, ਦਸੰਬਰ, ਜਨਵਰੀ, ਫਰਵਰੀ, ਇਹਦੇ ਵਿੱਚ ਵਿੱਚ ਜਾਂ 3 ਮਹੀਨਿਆਂ 'ਚ।
ਹੂੰ ਹੂੰ।
ਤਾਂ ਇਸ ਮੌਕੇ ਤੇ ਖਾ ਲਓ। ਹਾਂ, ਅਗਰ ਇਸ ਮੌਕੇ ਦੀ ਗੋਭੀ ਨੂੰ ਤੁਸੀਂ ਸਟੋਰ ਕਰ ਲਓਗੇ ਚੌਲ ਬਣਾ ਕੇ, ਫਿਰ ਯੂਜ਼ ਕਰ ਲਓ। ਵਰਨਾ ਹਾਂ, ਜਿਵੇਂ ਮੈਂ ਕਿਹਾ ਕਿ ਲਿਵਰ, ਫੈਟੀ ਲਿਵਰ ਵਾਲਾ ਕੇਸ ਹੋ ਗਿਆ, ਜਿਹੜਾ ਹੋ ਗਿਆ, ਦਿਨ 'ਚ ਇੱਕ ਇੱਕ ਵਾਰੀ ਡੇਲੀ ਖਾ ਲੇ, ਕੋਈ ਚੱਕਰ ਨਹੀਂ ਹੈ, ਕੋਈ ਨੁਕਸਾਨ ਨਹੀਂ ਹੈ।
ਤੇ ਕਿਹੜੇ ਲੋਕਾਂ ਨੂੰ ਇਹਨੂੰ ਜਿਹੜਾ ਨਹੀਂ ਖਾਣਾ ਚਾਹੀਦਾ?
ਕੁਲਵੰਤ ਜੀ, ਸਿਰਫ ਮੈਂ ਤਾਂ ਇਹ ਨਹੀਂ ਕਹਿ ਸਕਦਾ ਕਿ ਕਿਡਨੀ ਵਾਲੇ ਨੂੰ ਵੀ, ਕਿਉਂਕਿ ਕਿਡਨੀ ਨੂੰ ਕਦੇ ਗੋਭੀ ਨਹੀਂ ਮਨਾ ਕਰੀ ਜਾਂਦੀ, ਕਿਡਨੀ ਵਾਲੇ ਕੇਸ 'ਚ ਗੋਭੀ ਨਹੀਂ ਮਨਾ ਕਰਦੀ।
ਹੂੰ ਹੂੰ ਹੂੰ
ਸਿਰਫ ਇੱਕੋ ਬੰਦਾ ਜਿਹਨੂੰ ਗੋਭੀ ਮਨਾ ਕਰਦੇ ਆ, ਜਾਂ ਪੱਤਾ ਗੋਭੀ ਜਾਂ ਬਰੋਕਲੀ, ਉਹ ਹੈ ਲੋ ਥਾਇਰਾਇਡ, ਹਾਈਪੋਥਾਇਰਾਇਡ, ਮੋਟਾ ਕਰਨ ਵਾਲਾ ਥਾਇਰਾਇਡ, ਕਿਉਂਕਿ ਗੋਭੀ ਥੋੜੀ ਜਿਹੀ ਆਇਓਡੀਨ ਘਟਾ ਦਿੰਦੀ ਹੈ ਤੇ ਉਹ ਬੰਦੇ 'ਚ ਆਇਓਡੀਨ ਹੁੰਦੀ ਨਹੀਂ, ਤਾਂ ਹੀ ਉਹਨੂੰ ਆਮ ਬੰਦੇ ਨੂੰ ਕਦੇ ਕਦੇ ਵੀ ਫਰਕ ਨਹੀਂ ਪੈਂਦਾ।
ਹੂੰ ਹੂੰ।
ਹਾਂ, ਜਿਹਨੂੰ ਹਾਈਪੋਥਾਇਰਾਇਡ ਦੀ ਗੋਲੀ ਲੱਗੀ ਹੋਈ ਹੈ, ਉਹਨੂੰ ਡਾਕਟਰ ਨਾਲ ਮਾੜੀ ਸਲਾਹ ਕਰ ਲੈਣੀ ਚਾਹੀਦੀ ਹੈ ਜਾਂ ਫਿਰ ਉਹਨੂੰ ਅੱਛਾ ਕੁਆਲਿਟੀ ਦਾ ਆਇਓਡੀਨ ਲੈਣਾ ਚਾਹੀਦਾ। ਵਰਨਾ ਮੈਨੂੰ ਲੱਗਦਾ ਕੁਲਵੰਤ ਜੀ, ਕੋਈ ਇਹੋ ਜਿਹਾ ਕੇਸ ਹੈ, ਚਾਹੇ ਕਿਡਨੀ ਪਈ ਹੋਏ, ਰਿਪਲੇਸ ਵੀ ਹੋਈ ਹੋਵੇ, ਕੁਝ ਵੀ ਹੋਏ, ਨੋ ਪ੍ਰੋਬਲਮ।
ਤੇ ਕਬਜ਼ ਵਾਸਤੇ ਵੀ ਇਹ ਕਾਫੀ ਜ਼ਿਆਦਾ ਫਾਇਦੇਮੰਦ ਹੈ, ਕਿਉਂਕਿ ਕਬਜ਼ ਜਿਹੜੀ ਹੈ ਉਹ ਇੱਕ ਅਜਿਹਾ ਰੋਗ ਹੈ ਜਿਹੜਾ ਅੱਗੇ ਬਹੁਤ ਸਾਰੇ ਰੋਗਾਂ ਨੂੰ ਜਨਮ ਦਿੰਦਾ।
ਜੀ ਜੀ, ਦੇਖੋ, ਕਬਜ਼ ਨੂੰ ਤਾਂ ਐਵੇਂ ਹੈ ਕਿ ਜਿਹੜਾ ਜਿੰਨੀ ਵੀ ਚੀਜ਼ ਲਿਵਰ ਨੂੰ ਸਾਫ਼ ਕਰੇਗੀ, ਜਿਹੜੀ ਵੀ ਚੀਜ਼ ਲਿਵਰ ਨੂੰ ਸਾਫ਼ ਕਰੇਗੀ, ਉਹ ਅੰਮ੍ਰਿਤ ਹੈ ਤੇ ਆਟੋਮੈਟਿਕਲੀ ਕਬਜ਼ ਲਈ ਵਧੀਆ। ਹੁਣ ਕਈ ਲੋਕਾਂ ਨੂੰ ਦੱਸ ਦਿੰਦਾ, ਗੋਭੀ ਇਹ ਲੱਗਦਾ ਨੂੰ ਆਫਰ ਗਏ, ਕਿਉਂਕਿ ਉਹਨਾਂ ਦੇ ਢਿੱਡ 'ਚ ਫਲੋਰਾ ਨਹੀਂ ਹੁੰਦਾ।
ਹਾਂ, ਬਿਲਕੁਲ।
ਹਾਂ, ਉਹਨਾਂ ਨੂੰ ਬਲੋਟਿੰਗ ਕਰਦੀ ਹੈ, ਉਹਨਾਂ ਨੇ ਥੋੜੀ ਘੱਟ ਖਾਣੀ ਹੈ ਤੇ ਯਾਦ ਰੱਖਣਾ ਪਹਿਲਾਂ ਐਪਲ ਸਾਈਡਰ ਜਾਂ ਬੀਟੇਨ ਲੈਣਾ। ਉਹਦੇ ਨਾਲ ਕੀ ਹੈ, ਕਿਉਂਕਿ ਉਹਨਾਂ ਦਾ ਕੋਲ ਫਲੋਰਾ ਤੇ ਡਾਈਜੈਸ਼ਨ ਅੱਛੀ ਹੋ ਗਈ।
ਹੂੰ।
ਇੱਕਦਮ ਐ ਨਹੀਂ ਖਾਸੀ ਖਾਣੀ ਸ਼ੁਰੂ ਕਰਦੀ ਉਹ, ਜਿਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਉਹ ਥੋੜੀ ਤੋਂ ਸ਼ੁਰੂ ਕਰਕੇ ਦੇਖਣ, ਗੈਸ ਕਬਜ਼ ਤਾਂ ਨਹੀਂ ਹੋਈ, 3 ਦਿਨ ਚ ਉਹ ਸਾਫ਼ ਹੋ ਜਾਏਗੀ ਤੇ ਪ੍ਰੋਬਲਮ ਖਤਮ ਹੋ ਜਾਏਗੀ। ਹਾਂ, ਮਗਰ ਐਪਲ ਸਾਈਡਰ ਜਾਂ ਬੀਟੇਨ ਲੈ ਕੇ ਖਾਣ ਜੀ।
ਤੇ ਗੈਸ ਕਬਜ਼ ਤੋਂ ਮੈਨੂੰ ਯਾਦ ਆਇਆ ਕਿ ਗੈਸ ਕਬਜ਼ ਜਿਹੜਾ, ਕਿਉਂਕਿ ਗੋਭੀ ਨੂੰ ਇਹ ਕਿਹਾ ਜਾਂਦਾ ਹੈ ਵੀ ਇਹਦੇ ਵਿੱਚ ਬੈਬਾਦੀ ਹੁੰਦੀ ਹੈ ਗੋਭੀ, ਤੇ ਗੋਭੀ ਜਿਹੜੀ ਬੈਬਾਦੀ ਹੁੰਦੀ ਹੈ, ਇਸ ਕਰਕੇ ਉਹਨਾਂ ਨੂੰ ਜਿਹੜੇ ਲੋਕਾਂ ਨੂੰ ਬੈ ਮਨਾ ਕਰਦੀ, ਮਤਲਬ ਖਰਾਬੀ ਕਰਦੀ ਹੈ, ਉਹਨਾਂ ਨੂੰ ਇਹ ਮਨਾ ਕੀਤੀ ਜਾਂਦੀ ਹੈ। ਕਿ ਚਾਵਲ ਵੀ ਮਨਾ ਹੋਣਗੇ ਫਿਰ?
ਚਾਵਲ ਤਾਂ ਮਨਾ ਹੋਣਗੇ ਦੂਜੇ ਵਾਲੇ। ਇਹ ਨਹੀਂ ਕੀ ਕਰਨਾ ਤੁਸੀਂ, ਹਾਂ, ਜਿਨ੍ਹਾਂ ਨੂੰ ਆਹ ਦਿੱਕਤ ਹੈ ਉਹ ਪਹਿਲਾਂ ਜਿਵੇਂ ਕੋਕੋਨਟ ਆਇਲ ਲਿਆ, ਉਹਦੇ ਚ 3-4 ਕਾਲੀ ਮਿਰਚਾਂ ਗਿਰ ਕੇ ਤੜਕ ਲਈਆਂ, ਫਿਰ ਉਸ 'ਚ ਇਹ ਚੌਲ ਪਾਏ, ਫਿਰ ਬਣਾਏ।
ਇਹ ਵਾਲੇ ਗੋਭੀ ਦੇ ਚਾਵਲ। ਹੂੰ
ਦੀ ਕਹਿ ਦਿੰਦੇ ਆਪਾਂ ਪ੍ਰੋਬਲਮ ਜਿਹਨੂੰ ਗੈਸ ਹੈ ਬੇਸਿਕਲੀ, ਉਹਦੀ ਬੈਸਟ ਸੋਲੂਸ਼ਨ ਹੈ ਐਪਲ ਸਾਈਡਰ ਜਾਂ ਬੀਟੇਨ ਜਾਂ ਕਾਲੀ ਮਿਰਚੀ, ਕਿਉਂਕਿ ਉਹ ਇਹ ਵਾਲੀ ਪ੍ਰੋਬਲਮ ਨਹੀਂ ਹੋਣ ਦਿੰਦੀ।
ਹੂੰ ਹੂੰ।
ਕਾਲੀ ਮਿਰਚ ਮਤਲਬ ਪੂਰਾ ਕੋਨ, ਐ ਨਹੀਂ ਹੈ ਕਿ ਭੁੰਨੀ ਹੋਈ, ਪੂਰੀ ਕਾਲੀ ਮਿਰਚ ਭੁੰਨਣੀ ਹੈ ਤੇ ਉਹਦੇ ਚ ਖਾਣੀ ਹੈ ਚੱਬ ਚੱਬ ਕੇ।
ਜੀ।
ਕਿਆ ਬਾਤ ਹੈ, ਬਹੁਤ ਸ਼ਾਨਦਾਰ ਜਾਣਕਾਰੀ ਦਿੱਤੀ ਹੈ ਤੁਸੀਂ ਤੇ ਉਮੀਦ ਕਰਦੇ ਹਾਂ ਕਿ ਤੁਹਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਜਿਹੜੀ ਹੈ ਸਾਰਿਆਂ ਨੂੰ ਪਸੰਦ ਆਈ ਹੋਊਗੀ। ਜਾਂਦੇ ਜਾਂਦੇ ਆਪਣੇ ਨੰਬਰ ਦੱਸ ਦਿਓ ਤੇ ਆਪਣੀ ਡਿਟੇਲ ਦੱਸ ਦਿਓ ਤਾਂ ਕਿ ਜਿਹੜਾ ਬੰਦਾ ਤੁਹਾਡੇ ਤੋਂ ਆਪਣੀ Health ਕੋਚਿੰਗ ਜਾਂ ਸਮਾਨ ਮੰਗਵਾਉਣਾ ਚਾਹੁੰਦਾ ਹੈ ਜਾਂ ਕੋਚ ਟ੍ਰੇਨਿੰਗ ਪ੍ਰੋਗਰਾਮ ਲੈਣਾ ਚਾਹੁੰਦਾ ਹੈ, ਉਹ ਤੁਹਾਡੇ ਨਾਲ ਸੰਪਰਕ ਕਰ ਸਕਦਾ।
ਜੀ ਕੁਲਵੰਤ ਜੀ, ਜੇ ਕੋਈ Health ਕੋਚਿੰਗ ਜਾਂ ਸਮਾਨ ਮੰਗਾਉਣ 'ਚ ਇੰਟਰਸਟਿਡ ਹੈ, ਸਾਡਾ ਨੰਬਰ ਹੈ 8595744090, 8595744090। ਦੂਜਾ ਨੰਬਰ ਹੈ 82870 14166, 82870 14166। ਤੀਜਾ ਨੰਬਰ ਹੈ 7986112118, 7986112118। ਜਿਹੜੇ ਲੋਕ ਕੋਚ ਬਣਨ ਚ ਇੰਟਰਸਟਿਡ ਹੈ, ਸਾਡੇ ਨਾਲ ਫਿਊਚਰ ਚ ਜੁੜਨਾ ਚਾਹੁੰਦੇ ਨੇ, ਅਗਰ ਉਹ ਹੁਨਰ ਹੈਗੇ ਨੇ, ਹੈ ਨਾ, ਉਹਨਾਂ ਚ ਉਹ ਹੈਗਾ, ਸਕਿੱਲ ਹੈਗਾ, ਉਹ ਲੋਕ ਕੋਚ ਟ੍ਰੇਨਿੰਗ ਪ੍ਰੋਗਰਾਮ ਲੈ ਸਕਦੇ ਮੇਰੇ ਤੋਂ। ਕੋਚ ਟ੍ਰੇਨਿੰਗ ਪ੍ਰੋਗਰਾਮ ਲੈਣ ਲਈ ਮੈਨੂੰ WhatsApp ਕਰ ਸਕਦੇ 9888475000 ਤੇ, 98884 75000 ਜੀ।
ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।
ਮੋਸਟ welcome ਜੀ।
ਤੇ ਜਾਂਦੇ ਜਾਂਦੇ ਦਰਸ਼ਕਾਂ ਨੂੰ ਇਹ ਦੱਸ ਦਈਏ ਕਿ ਗੋਭੀ ਦੇ ਵਿੱਚ weight loss ਕਰਨ ਦੇ ਵਿੱਚ ਕਾਫੀ ਮਦਦਗਾਰ ਹੁੰਦੀ ਹੈ ਤੇ ਇਹ ਅਦਿੱਤਿਆ ਨਾਰਾਇਣ ਜਿਹੜਾ ਇੱਕ ਜਿਹੜਾ ਸਟਾਰ ਹੈਗਾ ਆਪਣਾ, ਜਿਹੜਾ ਗਾਇਕ ਵੀ ਹੈਗਾ ਤੇ ਉਹ ਵੀ ਹੈਗਾ, ਤੇ ਇਹਦੇ ਨੇ ਇੱਕ ਗੋਭੀ ਖਾ ਕੇ ਇੱਕ ਮਹੀਨੇ ਦੇ ਵਿੱਚ 6 ਕਿਲੋ ਵਜਨ ਘਟਾਉਣ ਦਾ ਵੀ ਜਿਹੜਾ ਉਹ ਦਾਅਵਾ ਕੀਤਾ ਸੀਗਾ, ਸਿਰਫ ਗੋਭੀ ਦੇ ਚਾਵਲ ਖਾ ਕੇ। ਤੇ ਨਾਲ ਨਾਲ ਇਹ ਦੱਸ ਦਈਏ ਕਿ ਜਿਹੜੇ ਬੰਦਿਆਂ ਨੂੰ ਫੁੱਲ ਜਿਹੜਾ BP ਦੀ ਪ੍ਰੋਬਲਮ ਹੈ, ਉਹਨਾਂ ਨੂੰ ਗੋਭੀ ਦੇ ਵਿੱਚ ਸਲਫੋਰਾਫੇਨ ਨਾਮਕ ਇੱਕ ਕੈਮੀਕਲ ਹੁੰਦਾ ਹੈ ਜਿਹੜਾ ਕਿ ਸੋਧਾਂ ਦੇ ਵਿੱਚ ਪਾਇਆ ਗਿਆ ਕਿ ਬਲੱਡ ਪ੍ਰੈਸ਼ਰ ਨੂੰ ਰਾਹਤ ਦੇਣ ਦੇ ਵਿੱਚ ਕਾਫੀ ਮਦਦਗਾਰ ਹੁੰਦਾ ਹੈ। ਸੋ ਬਹੁਤ ਸ਼ੁਕਰੀਆ ਜੀ, ਤੁਸੀਂ ਇੱਕ ਵਾਰੀ ਫੇਰ ਬੜੀ ਬਾਕਮਾਲ ਜਾਣਕਾਰੀ ਦਿੱਤੀ ਹੈ ਤੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਫਟਾਫਟ ਫੋਨ ਚੱਕੋ, ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ ਕਿਸੇ ਨਾ ਕਿਸੇ ਕੋਲ ਜ਼ਰੂਰ ਪਹੁੰਚੇਗੀ, ਕਿਸੇ ਨਾ ਕਿਸੇ ਕੋਲ ਜ਼ਰੂਰ ਪਹੁੰਚੇਗੀ ਤੇ ਕੋਈ ਨਾ ਕੋਈ ਇਸ ਨੂੰ ਜ਼ਰੂਰ ਖੋਲ੍ਹ ਕੇ ਵੇਖੇਗਾ। ਤੇ ਕੀ ਪਤਾ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਦਵਾਈਆਂ ਤੋਂ ਹਾਰ ਗਏ ਹੋਣ, ਹੋਰ ਬਹੁਤ ਸਾਰੇ ਟੋਟਕੇ ਕਰਕੇ ਹਾਰ ਗਏ ਹੋਣ, ਤੇ ਕੀ ਪਤਾ ਤੁਹਾਡੇ ਕੋਲੋਂ ਸ਼ੇਅਰ ਕੀਤੀ ਗਈ ਇਸ ਵੀਡੀਓ ਨੂੰ ਦੇਖ ਕੇ ਉਹ ਇਸ ਗੋਭੀ ਦੇ ਚਾਵਲ ਵਾਲਾ ਜਿਹੜਾ ਨੁਸਖਾ ਅਪਣਾਉਣ ਤੇ ਘਰੇ ਬੈਠੇ ਆਪਣਾ ਥਾਇਰਾਇਡ, ਆਪਣਾ ਮੋਟਾਪਾ, ਆਪਣੀ ਸ਼ੂਗਰ, ਆਪਣੀ ਹੋਰ ਜਿਹੜੇ ਬਹੁਤ ਸਾਰੇ ਰੋਗ ਜਿਹੜੇ ਨੇ ਉਹ ਘਰੇ ਬੈਠੇ ਹੀ ਠੀਕ ਕਰ ਲੈਣ। ਤੇ ਜੇ ਅਜਿਹਾ ਹੁੰਦਾ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel news Asia Punjabi, news Asia Hindi, Awaze Punjab, Facebook page news Asia Punjabi ਤੇ ਫੇਸਬੁੱਕ ਪੇਜ ਨਿਊਜ਼ ਏਸ਼ੀਆ ਹਿੰਦੀ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।